ਬੀਨਾ ਪਤਨੀ ਕਾਕਾ ਇੰਪਰੂਵਸ ਦੀ ਜਿਹੜੀ ਗਲਤ ਸਾਰੀ ਹੋਈ ਹੋਈ ਹੈ ਇਸ ਘਰ ਦੀ 51 ਨੰਬਰ ਘਰ ਹੈ ਔਰ ਇਸ ਜਗ੍ਹਾ ਤੇ ਸਾਰੇ ਉਹਨੇ ਆਏ ਹੋਏ ਯੂਸਫ ਦੀ ਰਿਪੋਰਟ ਦੇ ਮੁਤਾਬਕ ਤੇ ਇਹ ਜਿਹੜਾ ਤੁਹਾਡੇ ਸਾਹਮਣੇ ਕਾਰਵਾਈ ਚੱਲ ਰਹੀ ਹੈ ਉਸ ਨੂੰ ਮਾਣਯੋਗ ਸੀਐਮ ਸਾਹਿਬ ਵੱਲੋਂ ਦਿੱਤੇ ਹੋਏ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਯੁਧ ਨਸ਼ਿਆਂ ਵਿਰੁੱਧ ਤੇ ਡੀਜੀਪੀ ਸਾਹਿਬ ਦੇ ਆਏ ਹੋਏ ਦੇਸ਼ਾਂ ਨੂੰ ਦੇਖਦੇ ਹੋਏ ਸਾਡੇ ਸੀਐਮ ਸਾਡੇ ਐਸਐਸਪੀ ਸਾਹਿਬ ਸਰਫਰਾਜ਼ ਆलम ਜੀ ਵੱਲੋਂ ਦਿੱਤੇ ਹੋਏ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਸਾਡੇ ਸਾਰੇ ਬਰਨਾਲਾ ਦੇ ਪੰਜਾਬ ਪੁਲਿਸ ਇਸ ਵੱਲ ਪਹਿਲਾਂ ਹੀ ਆਪਣਾ ਪੂਰਾ ਤਨੋਂ ਮਨੋਂ ਕੰਮ ਕਰ ਰਹੀ ਹੈ ਅਸੀਂ ਵਚਨਬੱਧ ਹਾਂ ਕਿ ਅਸੀਂ ਇਸ ਕੋੜ ਨੂੰ ਪੂਰੇ ਪੰਜਾਬ ਚੋਂ ਖਤਮ ਕਰਨਾ ਹੈ ਤਾਂ ਜੋ ਸਾਡੇ ਪੰਜਾਬ ਵਾਸੀ ਪੂਰੇ ਆਰਾਮ ਨਾਲ ਜ਼ਿੰਦਗੀ ਆਪਣੀ ਬਿਸ਼ਰ ਕਰ ਸਕਣ ਉਸ ਦੇ ਵਿੱਚ ਤੁਹਾਡਾ ਵੀ ਬਹੁਤ ਵੱਡਾ ਸਹਿਯੋਗ ਹੈ ਔਰ ਸਮਾਜ ਵਾਸੀਆਂ ਦਾ ਵੀ ਸਰ ਜੀ ਸਾਂਜੀ ਪਹਿਲਾਂ ਕਿੰਨੇ ਘਰ ਹੁੰਦਾ ਚੁਕੇ ਜੀ ਤੇ ਕੀ ਮੈਸੇਜ ਦੇਣਾ ਚਾਹੁੰਦੇ ਬਿਲਕੁਲ ਪਹਿਲਾਂ 6 ਘੇ ਕਰ ਚੁਕੇ ਜੀ ਉਸ ਤੋਂ ਇਲਾਵਾ ਇੱਕ ਸਾਡੀ ਕਮਰਸ਼ੀਅਲ ਸ਼ਾਪ ਸੀਗੀ ਉਹ ਵੀ ਅਸੀਂ ਇਸ ਦੇ ਵਿੱਚ ਆਉਂਦੀ ਸੀ ਇਹ ਡਰਗ ਮਾਈ ਦੇ ਵਿੱਚੋਂ ਬਣੀ ਹੋਈ ਸੀ ਔਰ ਅਸੀਂ ਹੁਣ ਵੀ ਇਹੀ ਮੈਸੇਜ ਦਿੰਨੇ ਆ ਕਿ ਜਿਹੜੇ ਪਟਕੇ ਹੋਏ ਬੱਚੇ ਵਾਪਸ ਆਣੇ ਚਾਹੀਦੇ ਆਪਣੇ ਸਾਰੇ ਰਲ ਮਿਲ ਕੇ ਔਰ ਜਿਹੜੇ ਨਸ਼ਾ ਤਸਕਰ ਨੇ ਉਹ ਆਲਰੇਡੀ 400 ਦੇ ਕਰੀਬ ਐਸ ਲਈ ਜੇਲ੍ਹ ਦੇ ਵਿੱਚ ਨੇ ਤੇ ਇਸ ਕਰਕੇ ਆਪਾਂ ਸਿੱਧੇ ਰਾਹ ਪਈਏ ਇਸ ਗਲਤ ਕੰਮ ਨੂੰ ਛੱਡ ਕੇ ਨਹੀਂ ਤਾਂ ਅੰਜਾਮ ਇਹੀ ਹੋਊਗਾ ਕਿਉਂਕਿ ਗਲਤ ਕੰਮ ਦਾ ਗਲਤ ਅੰਜਾਮ ਹੁੰਦਾ ਹੈ ਸਰ ਜਿਸ ਤਰ੍ਹਾਂ ਨਸ਼ਾ ਛਡਾਊ ਕੇਂਦਰ ਵੀ ਚਲਾਇਆ ਜਾ ਰਿਹਾ ਨਸ਼ਾ ਛਡਾਊ ਕੇਂਦਰ ਤੋਂ ਤੱਕ ਜਿਹੜੇ ਕਿ ਕਿੰਨੇ ਕਿ ਨਸ਼ਾ ਛੱਡਣ ਜਿਹੜੇ ਹੈ ਅਪਰਤੀ ਦਿੱਤੀ ਗਈ ਹੈ ਤੇ ਕਿੰਨੇ ਕੁ ਦਾ ਨਸ਼ਾ ਇਹ ਸਾਰਾ ਰਿਕਾਰਡ ਸਾਡੇ ਹੈਲਥ ਡਿਪਾਰਟਮੈਂਟ ਦੇ ਕੋਲ ਹੈ ਔਰ ਕਾਫੀ ਜਿਆਦਾ ਨਸ਼ੇ ਛੱਡੇ ਵੀ ਜਾ ਚੁੱਕੇ ਨੇ ਬੱਚਿਆਂ ਨੇ ਲੇਕਿਨ ਹੋਰ ਵੀ ਬੜਾ ਉਪਰਾਲਾ ਚੱਲ ਰਿਹਾ ਸੋ ਸਾਰੇ ਉਪਰਾਲਾ ਮਿਲ ਕੇ ਤੁਹਾਡੇ ਰਾਹੀਂ ਸਮਾਜ ਰਾਹੀਂ ਇਸ ਨੂੰ ਆਪਾਂ ਚੰਗਾ ਅੰਜਾਮ ਦਈਏ ਸਰ ਜਿਸ ਤਰ੍ਹਾਂ ਲੋਕਾਂ ਨੇ ਵੀ ਡਰ ਪਿਆ ਹੁੰਦਾ ਵੀ ਨਸ਼ਾ ਛਕ ਕੋਈ ਨਸ਼ੇ ਕਰਦਾ ਹੈ ਜਾਂ ਇਨਫੋਰਮੇਸ਼ਨ ਨਹੀਂ ਦਿੱਤੀ ਜਾਂਦੀ ਉਹਨਾਂ ਨੂੰ ਕੀ ਮਿਲਦਾ ਦੇਖੋ ਜਿਹੜਾ ਨਸ਼ਾ ਛੱਡਣਾ ਚਾਹੁੰਦਾ ਹੈ ਉਹ ਸਾਡੇ ਕੋਲ ਜਦੋਂ ਮਰਜ਼ੀ ਆ ਸਕਦਾ ਅਸੀਂ ਉਹ ਤਨੋਂ ਮਨੋਂ ਹਰ ਤਰ੍ਹਾਂ ਦੀ ਹੈਲਪ ਕਰਦੇ ਆਂ ਔਰ ਕਰਾਂਗੇ ਹੋਰ ਵੀ ਲੇਕਿਨ ਇਹ ਡਰ ਬਿਲਕੁਲ ਨਹੀਂ ਰੱਖਣ ਦੀ ਲੋੜ ਮਨੋਂ ਸਾਫ਼ ਹੋ ਕੇ ਇੱਕ ਆਪਣਾ ਪੱਕਾ ਇਰਾਦਾ ਬਣਾ ਕੇ ਸਾਡੇ ਕੋਲ ਆਣ ਅਸੀਂ ਉਹਨਾਂ ਦੀ ਤਨੋਂ ਮਨੋਂ ਹੈਲਪ ਕਰਾਂਗੇ